ਜੋ ਜੁਗ ਅਟਲ ਤਖਤ ਛਤਰ ਚਵਰ ਦੇ ਮਾਲਕ, ਲੋਕ ਪਰਲੋਕ ਵਿੱਚ ਸਹਾਈ, ਹਾਜ਼ਰ ਨਾਜ਼ਰ ਗੁਰਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿੰਨਾਂ ਦੀ ਪਵਿੱਤਰ ਬਾਣੀ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਪਵਿੱਤਰ ਵਿਆਖਿਆ ਆਪ ਜੀ ਸਰਵਣ ਕਰ ਰਹੇ ਹੋ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਸੁਖਮਣੀ ਮਹੱਲਾ ਪੰਜਵਾਂ। ਰਾਗ ਗੌੜੀ ਹੈ। ਸੁਖਮਣੀ ਤੋਂ ਭਾਵ ਹੈ ਸੁੱਖਾਂ ਦੀ ਮਣੀ, ਉਹ ਮਣੀ ਜਿਸ ਦੇ ਨਾਲ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਮਹੱਲਾ ਪੰਜਵਾਂ ਭਾਵ ਪੰਜਵੇਂ ਪਾਤਸ਼ਾਹ, ਪੰਜਵੇਂ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਤਿੰਨਾਂ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਬਾਣੀ ਹੈ। ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ, ਪਰਮਾਤਮਾ ਇੱਕ ਹੈ, ਸਤਿਗੁਰ ਪ੍ਰਸਾਦ, ਅਤੇ ਉਹ ਸੱਚੇ ਪਾਤਸ਼ਾਹ ਸੱਚੇ ਗੁਰੂ ਦੀ ਦਇਆ ਨਾਲ, ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਆਦਿ ਗੁਰ ਏ ਨਮः। ਆਦਿ ਗੁਰ ਏ ਨਮः। ਮੈਂ ਮੁੱਢਲੇ ਗੁਰਾਂ ਨੂੰ ਨਮਸਕਾਰ ਕਰਦਾ ਹਾਂ। ਜੁਗਾਦਿ ਗੁਰ ਏ ਨਮः। ਮੈਂ ਪਹਿਲੇ ਯੁੱਗਾਂ ਦੇ, ਜੁਗਾਦਿ ਭਾਵ ਪਹਿਲੇ ਯੁੱਗਾਂ ਦੇ ਗੁਰਾਂ ਨੂੰ ਨਮਸਕਾਰ ਕਰਦਾ ਹਾਂ। ਸਤਿਗੁਰ ਏ ਨਮः। ਮੈਂ ਸੱਚੇ ਗੁਰਾਂ ਨੂੰ, ਸਤਿਗੁਰੂ ਨੂੰ ਬੰਦਨਾ ਕਰਦਾ ਹਾਂ। ਸ੍ਰੀ ਗੁਰਦੇਵ ਨਮः। ਮੈਂ ਪੂਜਣਯੋਗ ਈਸ਼ਵਰ ਪਰਮਾਤਮਾ ਅਕਾਲ ਪੁਰਖ ਸੱਚੇ ਪਿਤਾ ਗੁਰੂ ਨੂੰ ਪ੍ਰਣਾਮ ਕਰਦਾ ਹਾਂ। ਅਸ਼ਟਪਦੀ ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਭਾਵ ਉਸ ਅਕਾਲ ਪੁਰਖ ਨੂੰ ਸਿਮਰ ਕੇ, ਚੇਤੇ ਕਰਕੇ, ਯਾਦ ਕਰਕੇ ਸੁਖ ਪ੍ਰਾਪਤ ਹੁੰਦੇ ਨੇ। ਕਲ ਕਲੇਸ਼ ਤਨ ਮਾਹੀ ਮਿਟਾਵੋ। ਇਸ ਤਰ੍ਹਾਂ ਤੂੰ ਆਰਾਮ ਪਾ ਲਵੇਂਗਾ ਅਤੇ ਤੇਰੀ ਦੇਹ ਵਿੱਚੋਂ ਬਖੇੜ ਅਤੇ ਪੀੜ, ਜਿਹੜੇ ਕਲ ਕਲੇਸ਼ ਨੇ, ਮਿਟ ਜਾਣਗੇ। ਸਿਮਰੋ ਜਾਸ ਬਿਸੁੰਬਰ ਏਕਾ। ਕੇਵਲ ਜਗਤ ਨੂੰ ਭਰਨ ਵਾਲੇ ਦੇ ਜਸ ਨੂੰ ਯਾਦ ਕਰ। ਕੇਵਲ ਹੀ ਕੇਵਲ ਉਸ ਪ੍ਰਮਾਤਮਾ ਅਕਾਲ ਪੁਰਖ ਨੂੰ ਸਿਮਰ। ਨਾਮ ਜਪਤ ਅਗਣਤ ਅਨੇਕੈ। ਨਾਮ ਜਪਤ ਅਗਣਤ ਅਨੇਕੈ, ਬੇਗਿਣਤ ਪੁਰਸ਼ ਸਾਹਿਬ ਦੇ ਅਨੇਕਾਂ ਨਾਮਾਂ ਨੂੰ ਉਚਾਰਦੇ ਨੇ। ਵੇਦ ਪੁਰਾਨ ਸਿਮਰਤ ਸੋ ਦਾਖਿਰ। ਪਵਿੱਤਰ ਅੱਖਰ ਵਾਲੇ ਵੇਦ, ਪੁਰਾਣ ਅਤੇ ਸਿਮ੍ਰਿਤੀਆਂ। ਕਿਨ ਕੀਨੇ ਰਾਮ ਨਾਮ ਇਕ ਆਖਰ। ਪ੍ਰਭੂ ਦੇ ਨਾਮ ਦੇ ਇੱਕੋ ਅੱਖਰ ਦੀਆਂ ਰਚਨਾ ਹਨ। ਕਿਨਕਾ ਏਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਣੀ ਨ ਆਵੈ। ਜਿਸ ਦੇ ਅੰਦਰ ਉਸ ਪ੍ਰਮਾਤਮਾ ਅਕਾਲ ਪੁਰਖ ਦੇ ਨਾਮ ਦਾ ਇੱਕ ਵੀ ਕਿਣਕਾ, ਇੱਕ ਵੀ ਅੰਸ਼ ਟਿਕ ਜਾਂਦਾ ਹੈ, ਵਸ ਜਾਂਦਾ ਹੈ, ਉਸ ਦੀਆਂ ਸਿਫਤ ਸਲਾਹਾਂ ਗਿਣੀਆਂ ਨਹੀਂ ਜਾਂਦੀਆਂ ਜਾ ਸਕਦੀਆਂ। ਤਾਂ ਕਿ ਮਹਿਮਾ ਗਣੀ ਨ ਆਵੇ। ਉਸ ਦੀਆਂ ਮਹਿਮਾ, ਉਸ ਦੀਆਂ ਸਿਫਤ ਸਲਾਹਾਂ ਗਿਣੀਆਂ ਨਹੀਂ ਜਾ ਸਕਦੀਆਂ। ਕਾਂਕੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਜਿਹੜੇ ਕੇਵਲ ਤੇਰੇ ਦੀਦਾਰ ਦੇ ਚਾਹਵਾਨ ਨੇ, ਜਿਹੜੇ ਕੇਵਲ ਤੇਰੇ ਦੀਦਾਰ ਦੇ ਚਾਹਵਾਨ ਨੇ, ਹੇ ਸੁਆਮੀ, ਉਹਨਾਂ ਦੇ ਨਾਲ ਨਾਨਕ ਦਾ ਪਾਰ ਉਤਾਰਾ ਕਰ ਦੇ।
ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਰਹਾਉ। ਇਸ ਸੁਖਮਨੀ ਵਿੱਚ ਖੁਸ਼ੀ ਬਰਸਾਉਣ ਵਾਲਾ ਸੁਆਮੀ ਦਾ ਸੁਧਾ ਸਰੂਪ ਨਾਮ ਹੈ। ਅੰਮ੍ਰਿਤ ਪ੍ਰਭ ਨਾਮ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਸਾਈਂ ਦੇ ਗੋਲਿਆਂ ਦੇ ਚਿੱਤ ਅੰਦਰ ਅਮਨ ਚੈਨ ਹੈ, ਠਹਿਰਾਉ ਦਿੱਤਾ ਹੈ। ਰਹਾਉ, ਠਹਿਰਾਉ। ਪ੍ਰਭ ਕੈ ਸਿਮਰਨ ਗਰਭ ਨ ਵਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਪ੍ਰਭੂ ਦੇ ਸਿਮਰਨ ਨਾਲ, ਪ੍ਰਭੂ ਨੂੰ ਧਿਆਉਣ ਨਾਲ ਬੰਦਾ ਰਹਿਮ ਵਿੱਚ ਨਹੀਂ ਪੈਂਦਾ। ਪ੍ਰਭੂ ਦੀ ਬੰਦਗੀ ਕਰਨ ਨਾਲ, ਪ੍ਰਭੂ ਨੂੰ ਸਿਮਰਨ ਨਾਲ ਮੌਤ ਦਾ ਕਸ਼ਟ ਦੌੜ ਜਾਂਦਾ ਹੈ, ਭੱਜ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਪ੍ਰਭ ਕੈ ਸਿਮਰਨ ਕਾਲ ਪਰਹਰੈ। ਪ੍ਰਭੂ ਦੀ ਬੰਦਗੀ ਨਾਲ, ਪ੍ਰਭੂ ਦੇ ਸਿਮਰਨ ਨਾਲ ਮੌਤ ਦੂਰ ਹੋ ਜਾਂਦੀ ਹੈ। ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਪ੍ਰਭੂ ਦੇ ਸਿਮਰਨ ਨਾਲ ਵੈਰੀ ਭਾਵ ਦੁਸ਼ਮਣ ਟਲ ਜਾਂਦੇ ਨੇ। ਪ੍ਰਭ ਸਿਮਰਤ ਕਛ ਬਿਗਨ ਨ ਲਾਗੈ। ਪ੍ਰਭੂ ਦੀ ਬੰਦਗੀ ਨਾਲ ਕੋਈ ਰੁਕਾਵਟ ਨਹੀਂ ਵਾਪਰਦੀ, ਕੋਈ ਦੁੱਖ ਨਹੀਂ ਲੱਗਦਾ। ਪ੍ਰਭ ਕੈ ਸਿਮਰਨ ਅਨਦਿਨ ਜਾਗੈ। ਪ੍ਰਭੂ ਦੀ ਬੰਦਗੀ ਦੁਆਰਾ ਆਦਮੀ ਰਾਤ ਦਿਨ ਖਬਰਦਾਰ ਰਹਿੰਦਾ ਹੈ, ਜਾਗਦਾ ਰਹਿੰਦਾ। ਪ੍ਰਭ ਕੈ ਸਿਮਰਨ ਭਉ ਨਾ ਵਿਆਪੈ। ਪ੍ਰਭੂ ਦੀ ਬੰਦਗੀ ਦੁਆਰਾ ਡਰ ਨਹੀਂ ਲੱਗਦਾ, ਭਉ ਮਿਟ ਜਾਂਦਾ ਹੈ। ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ। ਪ੍ਰਭੂ ਦੇ ਸਿਮਰਨ ਨਾਲ ਗਮ ਦੁਖਾਤਰ ਨਹੀਂ ਕਰਦਾ, ਉਸ ਨੂੰ ਦੁੱਖ ਲੱਗਦਾ ਨਹੀਂ ਹੈ। ਜੇ ਦੁੱਖ ਲੱਗਦਾ ਹੈ ਤਾਂ ਮਹਿਸੂਸ ਨਹੀਂ ਹੁੰਦਾ, ਦੁੱਖ ਨਾ ਸੰਤਾਪੈ। ਪ੍ਰਭ ਕਾ ਸਿਮਰਨ ਸਾਧ ਕੈ ਸੰਗ। ਸੁਆਮੀ ਦੀ ਬੰਦਗੀ, ਪ੍ਰਭੂ ਦੀ ਬੰਦਗੀ ਸਾਧ ਸੰਗਤ ਅੰਦਰ ਪ੍ਰਾਪਤ ਹੁੰਦੀ ਹੈ।
ਸਰਬ ਨਿਧਾਨ ਨਾਨਕ ਹਰ ਰੰਗ। ਸਾਰੀਆਂ ਦੌਲਤਾਂ ਹੇ ਨਾਨਕ ਵਾਹਿਗੁਰੂ ਦੀ ਪ੍ਰੀਤ ਵਿੱਚ ਨੇ, ਵਾਹਿਗੁਰੂ ਦੇ ਚਰਨਾਂ ਵਿੱਚ ਨੇ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਸੁਆਮੀ ਦੇ ਭਜਨ ਵਿੱਚ ਦੌਲਤ, ਕਰਾਮਾਤ ਅਤੇ ਨੌ ਖਜ਼ਾਨੇ ਨੇ। ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਸੁਆਮੀ ਦੇ ਭਜਨ ਦੁਆਰਾ ਬੰਦਾ ਬ੍ਰਹਮ ਬੋਧ, ਦਿਵ ਦ੍ਰਿਸ਼ਟੀ ਭਾਵ ਗਿਆਨ ਧਿਆਨ ਅਤੇ ਤਤ ਬੁੱਧ ਸਿਆਣਪ ਦਾ ਨਿਚੋੜ ਪ੍ਰਾਪਤ ਕਰ ਲੈਂਦਾ ਹੈ। ਪ੍ਰਭ ਕੈ ਸਿਮਰਨ ਜਪ ਤਪ ਪੂਜਾ। ਪ੍ਰਭੂ ਦੇ ਸਿਮਰਨ ਨਾਲ ਬੰਦਾ ਅਨੁਰਾਗ, ਘਾਲ, ਮੁਸ਼ੱਕਤ ਅਤੇ ਉਪਾਸਨਾ ਪ੍ਰਾਪਤ ਕਰ ਲੈਂਦਾ ਹੈ। ਜਪ, ਤਪ ਤੇ ਪੂਜਾ। ਪ੍ਰਭ ਕੈ ਸਿਮਰਨ ਬਿਨਸੈ ਦੂਜਾ। ਸਾਹਿਬ ਨੂੰ ਚੇਤੇ ਕਰਨ ਨਾਲ ਦਵੈਤ ਭਾਵ ਦੂਰ ਹੋ ਜਾਂਦੇ ਨੇ। ਪ੍ਰਭ ਕੈ ਸਿਮਰਨ ਤੀਰਥ ਇਸਨਾਨੀ। ਪ੍ਰਭੂ ਨੂੰ ਚੇਤੇ ਕਰਨ ਨਾਲ ਯਾਤਰਾ ਸਥਾਨ ਤੇ ਨਹਾਉਣ ਦਾ ਫਲ ਪਾ ਲਈਦਾ। ਉਸ ਨੂੰ ਤੀਰਥ ਇਸ਼ਨਾਨ ਦਾ, ਤੀਰਥ ਅਸਥਾਨ ਤੇ ਨਹਾਉਣ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਪ੍ਰਭ ਕੈ ਸਿਮਰਨ ਦਰਗਾਹ ਮਾਨੀ। ਸਾਹਿਬ ਨੂੰ, ਪ੍ਰਭੂ ਨੂੰ ਸਿਮਰਨ ਨਾਲ ਪ੍ਰਾਣੀ ਉਸ ਦਰਬਾਰ ਅੰਦਰ ਪਤ ਆਬਰੂ ਪਾਉਂਦਾ ਹੈ। ਪ੍ਰਭ ਕੈ ਸਿਮਰਨ ਹੋਏ ਸੁਭਲਾ। ਪ੍ਰਭੂ ਦੇ ਸਿਮਰਨ ਨਾਲ ਸਾਰਾ ਕੁਝ ਉਸ ਦੀ ਰਜ਼ਾ ਨੂੰ, ਜੀਵ ਉਸ ਦੀ ਰਜ਼ਾ ਨੂੰ ਮਿੱਠੀ ਮਿੱਠਾ ਕਰਕੇ ਮੰਨਦਾ ਹੈ। ਪ੍ਰਭ ਕੈ ਸਿਮਰਨ ਸੁਫਲ ਫਲਾ। ਸਾਹਿਬ ਨੂੰ ਚੇਤੇ ਕਰਨ ਨਾਲ ਇਨਸਾਨ ਸੋਹਣਾ ਫੁੱਲਦਾ ਫਲਦਾ ਹੈ, ਸੁਫਲ ਫਲਾ। ਸੇ ਸਿਮਰੇ ਜਿਨ ਆਪ ਸਿਮਰਾਏ। ਕੇਵਲ ਉਹੀ ਮਨੁੱਖ ਉਸ ਨੂੰ ਯਾਦ ਕਰਦੇ ਨੇ ਜਿਨ੍ਹਾਂ ਨੂੰ ਉਹ ਖੁਦ ਯਾਦ ਕਰਵਾਉਂਦਾ ਹੈ, ਜਿਨ੍ਹਾਂ ਕੋਲੋਂ ਆਪਣਾ ਨਾਮ ਜਪਾਉਂਦਾ। ਨਾਨਕ ਤਾਕੈ ਲਾਗੋ ਪਾਏ। ਨਾਨਕ ਉਹਨਾਂ ਪੁਰਸ਼ਾਂ ਦੇ ਚਰਨਾਂ ਨੂੰ ਪਰਸਦਾ।
ਉਹਨਾਂ ਪੁਰਸ਼ਾਂ ਦੇ ਚਰਨਾਂ ਵਿੱਚ ਲੱਗਦਾ ਹੈ। ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਪ੍ਰਭੂ ਦਾ ਸਿਮਰਨ, ਪ੍ਰਭੂ ਦਾ ਪ੍ਰਭੂ ਦੀ ਬੰਦਗੀ ਸਾਰਿਆਂ ਤੋਂ ਉੱਚੀ ਹੈ, ਸਭ ਤੇ ਉੱਚਾ। ਇਸ ਤੋਂ ਉੱਚਾ, ਇਸ ਤੋਂ ਵੱਡਾ ਹੋਰ ਕੋਈ ਨਹੀਂ। ਪ੍ਰਭੂ ਪ੍ਰਭ ਕੈ ਸਿਮਰਨ ਉਦਰੇ ਉੱਚਾ। ਮਾਲਕ ਦਾ ਆਰਾਧਨ ਕਰਨ ਦੁਆਰਾ ਅਨੇਕਾਂ ਪਾਪ ਉਤਰ ਗਏ ਨੇ। ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ। ਪ੍ਰਭੂ ਦੇ ਸਿਮਰਨ ਨਾਲ ਤੇਹ ਬੁਝ ਗਈ ਹੈ, ਜਿਹੜੀ ਭੁੱਖ ਹੈ, ਤ੍ਰਿਸ਼ਨਾ ਹੈ, ਉਹ ਖਤਮ ਹੋ ਗਈ ਹੈ। ਪ੍ਰਭ ਕੈ ਸਿਮਰਨ ਸਭ ਕਿਛ ਸੂਝੈ। ਪ੍ਰਭੂ ਦੇ ਸਿਮਰਨ ਨਾਲ, ਪ੍ਰਭੂ ਦੀ ਬੰਦਗੀ ਨਾਲ ਮੈਨੂੰ ਸਾਰਾ ਕੁਝ ਪਤਾ ਲੱਗਣ ਲੱਗ ਪਿਆ, ਸਾਰਾ ਕੁਝ ਸੂਝਣ ਲੱਗ ਪਿਆ ਹੈ। ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸ। ਪ੍ਰਭੂ ਦੇ ਸਿਮਰਨ ਨਾਲ ਮੌਤ ਦਾ ਡਰ ਦੂਰ ਹੋ ਜਾਂਦਾ ਹੈ, ਜਮਾਂ ਦਾ ਡਰ, ਜਮਦੂਤਾਂ ਦਾ ਡਰ ਦੂਰ ਹੋ ਜਾਂਦਾ ਹੈ। ਪ੍ਰਭ ਕੈ ਸਿਮਰਨ ਪੂਰਨ ਆਸਾ। ਸੁਆਮੀ ਨੂੰ ਚੇਤੇ ਕਰਨ ਨਾਲ ਮਨਸਾ ਜਿਹੜੀ ਏ, ਆਸਾ ਹੈ, ਉਹ ਪੂਰੀ ਹੁੰਦੀ ਹੈ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਸੁਆਮੀ ਨੂੰ ਚੇਤੇ ਕਰਨ ਨਾਲ ਚਿੱਤ ਦੀ ਜਿਹੜੀ ਮਲੀਨਤਾ ਹੈ ਉਤਰ ਜਾਂਦੀ ਹੈ। ਅੰਮ੍ਰਿਤ ਨਾਮ ਹਿਰਦ ਮਾਹੀ ਸਮਾਏ। ਤੇ ਸੁੱਧਾ ਸਰੂਪ ਨਾਮ ਦਿਲ ਅੰਦਰ ਰਸ ਜਾਂਦਾ ਹੈ। ਪ੍ਰਭ ਜੀ ਬਸ ਹੈ ਸਾਧ ਕੀ ਰਸਨਾ। ਮਾਣਯੋਗ ਮਾਲਕ ਆਪਣੇ ਸੰਤ ਦੀ ਸਭਾ ਉੱਤੇ ਨਿਵਾਸ ਰੱਖਦਾ ਹੈ। ਨਾਨਕ ਜਨ ਕਾ ਦਾਸਨ ਦਸਨਾ। ਨਾਨਕ ਸਾਹਿਬ ਦੇ ਗੋਲਿਆਂ ਦੇ ਗੋਲੇ ਦਾ ਗੋਲਾ ਹੈ। ਪ੍ਰਭ ਕੋ ਸਿਮਰੇ ਸੇ ਧਨਵੰਤੇ। ਜੋ ਮਾਲਕ ਦਾ ਚਿੰਤਨ ਕਰਦੇ ਨੇ ਉਹ ਧਨਾਢ ਹਨ। ਪ੍ਰਭ ਕੋ ਸਿਮਰੇ ਸੇ ਪਤਵੰਤੇ। ਜੋ ਮਾਲਕ ਦਾ ਚਿੰਤਨ ਕਰਦੇ ਨੇ ਉਹ ਇੱਜ਼ਤ ਵਾਲੇ ਨੇ। ਪ੍ਰਭ ਕੋ ਸਿਮਰੇ ਸੇ ਜਨ ਪਰਵਾਨ।
ਜਿਹੜੇ ਪ੍ਰਭੂ ਦਾ ਸਿਮਰਨ ਕਰਦੇ ਨੇ, ਪ੍ਰਭੂ ਨੂੰ ਆਰਾਧਨਾ ਕਰਦੇ ਨੇ, ਉਹ ਪਰਮਾਤਮਾ ਦੀ ਦਰਗਾਹ ਵਿੱਚ ਪ੍ਰਵਾਨ ਨੇ, ਕਬੂਲ ਨੇ। ਪ੍ਰਭ ਕੋ ਸਿਮਰੇ ਸੇ ਪੁਰਖ ਪ੍ਰਧਾਨ। ਜਿਹੜੇ ਪ੍ਰਭੂ ਨੂੰ ਆਰਾਧਦੇ ਨੇ, ਉਹ ਪਰਮ ਨਾਮਵਰ ਨੇ, ਪੁਰਖ ਨੇ, ਉਹ ਪ੍ਰਧਾਨ ਨੇ। ਪ੍ਰਭ ਕੋ ਸਿਮਰੇ ਸੇ ਬੇਮੁਹਤਾਜੇ। ਜਿਹੜੇ ਪ੍ਰਭੂ ਨੂੰ ਸਿਮਰਦੇ ਨੇ, ਉਹ ਬੇਮੁਹਤਾਜ ਨੇ। ਪ੍ਰਭ ਕੋ ਸਿਮਰੇ ਸੇ ਸਰਬ ਕੇ ਰਾਜੇ। ਪ੍ਰਭੂ ਨੂੰ ਸਿਮਰਨ ਵਾਲੇ ਉਹ ਸਾਰਿਆਂ ਦੇ ਪਾਤਸ਼ਾਹ ਨੇ, ਸਰਬ ਕੇ ਰਾਜੇ, ਉਹ ਸਾਰਿਆਂ ਦੇ ਰਾਜੇ ਨੇ। ਪ੍ਰਭੂ ਪ੍ਰਭ ਕੈ ਸਿਮਰਨ ਸੇ ਸੁਖ ਵਾਸੀ। ਜਿਹੜੇ ਮਨੁੱਖ ਸਾਹਿਬ ਦਾ ਆਰਾਧਨ ਕਰਦੇ ਨੇ, ਉਹ ਆਰਾਮ ਅੰਦਰ ਰਹਿੰਦੇ ਨੇ, ਉਹ ਸਦਾ ਸੁੱਖਾਂ ਅੰਦਰ ਰਹਿੰਦੇ ਨੇ। ਸੇ ਸੁਖ ਵਾਸੀ, ਉਹ ਸੁੱਖਾਂ ਵਿੱਚ ਵਸਦੇ ਨੇ। ਪ੍ਰਭ ਕੋ ਸਿਮਰੇ ਸਦਾ ਅਵਿਨਾਸੀ। ਜੋ ਸਾਹਿਬ ਨੂੰ ਆਰਾਧਦੇ ਨੇ, ਉਹ ਹਮੇਸ਼ਾ ਲਈ ਅਮਰ ਹੋ ਜਾਂਦੇ ਨੇ। ਸਿਮਰਨ ਤੇ ਲਾਗੇ ਜਿਨ ਆਪ ਦਿਆਲਾ। ਕੇਵਲ ਉਹੀ ਸਾਹਿਬ ਦਾ ਆਰਾਧਨ ਕਰਨ ਲੱਗਦੇ ਨੇ ਜਿਨ੍ਹਾਂ ਉੱਤੇ ਉਹ ਖੁਦ ਮਿਹਰਬਾਨ ਹੈ, ਜਿਨ੍ਹਾਂ ਕੋਲ ਉਹ ਆਪਣਾ ਨਾਮ ਜਪਾਉਂਦਾ ਹੈ। ਨਾਨਕ ਜਨ ਕੈ ਜਨ ਕੀ ਮੰਗੈ ਰਵਾਲਾ। ਨਾਨਕ ਵਾਹਿਗੁਰੂ ਦੇ ਸੇਵਕਾਂ ਦੇ ਚਰਨਾਂ ਦੀ ਧੂੜ ਦੀ ਯਾਚਨਾ ਕਰਦਾ ਹੈ, ਵਾਹਿਗੁਰੂ ਦੇ ਸੇਵਕਾਂ ਦੇ ਚਰਨਾਂ ਦੀ ਧੂੜ ਮੰਗਦਾ। ਪ੍ਰਭ ਕੋ ਸਿਮਰੇ ਸੇ ਪਰ ਉਪਕਾਰੀ। ਜਿਹੜੇ ਪ੍ਰਭੂ ਦਾ ਸਿਮਰਨ ਕਰਦੇ ਨੇ, ਪ੍ਰਭੂ ਨੂੰ ਆਰਾਧਨਾ ਕਰਦੇ ਨੇ, ਉਹ ਆਧਾਰ ਚਿੱਤ ਨੇ, ਉਹ ਪਰਉਪਕਾਰੀ ਨੇ। ਪ੍ਰਭ ਕੋ ਸਿਮਰੇ ਤਿਨ ਸਦ ਬਲਿਹਾਰੀ। ਮੈਂ ਉਹਨਾਂ ਉੱਤੇ ਹਮੇਸ਼ਾ ਘੋਲੀ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ, ਜਿਹੜੇ ਮੇਰਾ ਨਾਮ ਦਾ ਸਿਮਰਨ ਕਰਦੇ ਨੇ। ਪ੍ਰਭ ਕੋ ਸਿਮਰੇ ਸੇ ਮੁਖ ਸੁਹਾਵੇ। ਜਿਹੜੇ ਪ੍ਰਭੂ ਦਾ ਸਿਮਰਨ ਕਰਦੇ ਨੇ, ਉਹਨਾਂ ਦੇ ਚਿਹਰੇ, ਉਹਨਾਂ ਦੇ ਮੁਖ ਸੁੰਦਰ ਹੁੰਦੇ ਨੇ, ਸੁਹਾਵੇ ਹੁੰਦੇ ਨੇ, ਚਮਕੀਲੇ ਹੁੰਦੇ ਨੇ। ਪ੍ਰਭ ਕੋ ਸਿਮਰੇ ਤਿਨ ਸੂਖ ਬਿਖਾਵੈ।
ਜਿਹੜੇ ਪ੍ਰਭੂ ਨੂੰ ਸਿਮਰਦੇ ਨੇ, ਆਰਾਧਦੇ ਨੇ, ਉਹ ਆਪਣੇ ਜੀਵਨ ਨੂੰ ਆਰਾਮ ਅੰਦਰ ਬਤੀਤ ਕਰਦੇ ਨੇ, ਸੁੱਖਾਂ ਅੰਦਰ ਬਤੀਤ ਕਰਦੇ ਨੇ। ਪ੍ਰਭ ਕੋ ਸਿਮਰੇ ਤਿਨ ਆਤਮ ਜੀਤਾ। ਜਿਹੜੇ ਮਾਲਕ ਨੂੰ ਸਿਮਰਦੇ ਨੇ, ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਨੇ, ਉਹ ਆਪਣੇ ਮਨ ਨੂੰ, ਆਪਣੇ ਮਨੁਏ ਨੂੰ ਜਿੱਤ ਲੈਂਦੇ ਨੇ। ਪ੍ਰਭ ਕੋ ਸਿਮਰੇ ਤਿਨ ਨਿਰਮਲ ਰੀਤਾ। ਪ੍ਰਭੂ ਦੇ ਸਿਮਰਨ ਨਾਲ ਉਹਨਾਂ ਦਾ ਜੀਵਨ ਰਹੋ ਰੀਤੀ ਪਵਿੱਤਰ ਹੁੰਦਾ ਹੈ। ਪ੍ਰਭ ਕੋ ਸਿਮਰੇ ਤਿਨ ਆਨੰਦ ਕਨੇਰੇ। ਜਿਹੜੇ ਮਾਲਕ ਦਾ ਆਰਾਧਨ ਕਰਦੇ ਨੇ, ਮਾਲਕ ਨੂੰ ਸਿਮਰਦੇ ਨੇ, ਉਹਨਾਂ ਨੂੰ ਬਹੁਤ ਖੁਸ਼ੀਆਂ ਹੁੰਦੀਆਂ ਨੇ, ਉਹਨਾਂ ਨੂੰ ਬੜੇ ਸੁੱਖ ਪ੍ਰਾਪਤ ਹੁੰਦੇ ਨੇ। ਪ੍ਰਭ ਕੋ ਸਿਮਰੇ ਬਸ ਹੈ ਹਰ ਨੇਰੇ। ਜਿਹੜੇ ਮਾਲਕ ਦਾ ਸਿਮਰਨ ਕਰਦੇ ਨੇ, ਆਰਾਧਨ ਕਰਦੇ ਨੇ, ਉਹ ਵਾਹਿਗੁਰੂ ਦੇ ਅਕਾਲ ਪੁਰਖ ਦੇ ਨੇੜੇ ਵਸਦੇ ਨੇ, ਨੇੜੇ ਹੁੰਦੇ ਨੇ। ਸੰਤ ਕਿਰਪਾ ਤੇ ਅਨ ਦਿਨ ਜਾਗ। ਸਾਧੂਆਂ ਦੀ ਦਇਆ ਨਾਲ, ਸੰਤਾਂ ਦੀ ਕਿਰਪਾ ਨਾਲ ਉਹ ਰਾਤ ਦਿਨ ਖਬਰਦਾਰ ਰਹਿੰਦੇ ਨੇ। ਨਾਨਕ ਸਿਮਰਨ ਪੂਰੈ ਭਾਗ। ਨਾਨਕ ਸਾਹਿਬ ਦੀ ਬੰਦਗੀ ਪੂਰੇ ਚੰਗੇ ਨਸੀਬਾਂ ਨਾਲ, ਪੂਰੇ ਭਾਗਾਂ ਨਾਲ ਪ੍ਰਾਪਤ ਹੁੰਦੀ ਹੈ। ਪ੍ਰਭ ਕੈ ਸਿਮਰਨ ਕਾਰਜ ਪੂਰੇ। ਸਾਈਂ ਦੇ ਭਜਨ ਰਾਹੀਂ ਕੰਮ ਸੰਪੂਰਨ ਹੋ ਜਾਂਦਾ ਹੈ। ਪ੍ਰਭੂ ਦੇ ਸਿਮਰਨ ਨਾਲ ਕਾਰਜ ਪੂਰਾ ਹੋ ਜਾਂਦਾ ਹੈ। ਪ੍ਰਭ ਕੈ ਸਿਮਰਨ ਕਬਹੂ ਨਾ ਝੂਰੇ। ਪ੍ਰਭੂ ਦੇ ਸਿਮਰਨ ਨਾਲ ਪ੍ਰਾਣੀ ਕਦੇ ਵੀ ਝੂਰਦਾ ਨਹੀਂ ਹੈ। ਪ੍ਰਭ ਕਾ ਸਿਮਰਨ ਹਰ ਗੁਣ ਬਾਣੀ। ਪ੍ਰਭੂ ਦੇ ਸਿਮਰਨ ਨਾਲ ਬੰਦਾ ਰੱਬ ਦਾ ਜਸ ਗਾਇਨ ਕਰਦਾ ਹੈ, ਰੱਬ ਦੇ ਗੁਣ ਗਾਉਂਦਾ ਹੈ। ਪ੍ਰਭ ਕੈ ਸਿਮਰਨ ਸਹਜ ਸਮਾਣੀ। ਪ੍ਰਭ ਦੇ ਸਿਮਰਨ ਨਾਲ, ਪ੍ਰਭੂ ਦੇ ਸਿਮਰਨ ਨਾਲ ਬੰਦਾ ਵਾਹਿਗੁਰੂ ਵਿੱਚ ਲੀਨ ਹੋ ਜਾਂਦਾ ਹੈ, ਸਮਾ ਜਾਂਦਾ ਹੈ। ਪ੍ਰਭ ਕੈ ਸਿਮਰਨ ਨਹਿਚਲ ਆਸਣ। ਪ੍ਰਭੂ ਦੇ ਸਿਮਰਨ ਨਾਲ ਐਲ ਟਿਕਾਣਾ ਪਾ ਲੈਂਦਾ। ਪ੍ਰਭ ਕੈ ਸਿਮਰਨ ਕਮਲ ਪਿਗਾਸਨ। ਪ੍ਰਭੂ ਦੇ ਸਿਮਰਨ ਨਾਲ ਬੰਦੇ ਦਾ ਦਿਲ ਕਮਲ ਖਿੜ ਜਾਂਦਾ। ਪ੍ਰਭ ਕਾ ਸਿਮਰਨ ਅਨਹਦ ਚੁਨਕਾਰ।
ਪ੍ਰਭੂ ਦੇ ਸਿਮਰਨ ਨਾਲ ਬੈਕੁੰਠੀ ਕੀਰਤਨ ਗੂੰਜਦਾ। ਸੁਖ ਪ੍ਰਭ ਸਿਮਰਨ ਕਾ ਅੰਤ ਨ ਪਾਰ। ਸਾਈਂ ਨੂੰ ਸਿਮਰਨ ਨਾਲ, ਪ੍ਰਮਾਤਮਾ ਨੂੰ ਸਿਮਰਨ ਨਾਲ ਸ਼ਾਂਤੀ ਦਾ ਕੋਈ ਹੱਦ ਬੰਨਾ ਜਾਂ ਔੜਕ ਨਹੀਂ ਰਹਿੰਦਾ, ਸਰਹੱਦ ਨਹੀਂ ਰਹਿੰਦੀ, ਟਿਕਾ ਨਹੀਂ ਰਹਿੰਦਾ ਸ਼ਾਂਤੀ ਦਾ। ਸਿਮਰੈ ਸੇ ਜਨ ਜਿਨ ਕੋ ਪ੍ਰਭ ਮਇਆ। ਜਿਨ੍ਹਾਂ ਮਨੁੱਖਾਂ ਉੱਤੇ ਮਾਲਕ ਦੀ ਮਿਹਰ ਹੈ, ਕਿਰਪਾ ਹੈ, ਉਹ ਉਸ ਦਾ ਸਿਮਰਨ ਕਰਦੇ ਨੇ। ਨਾਨਕ ਤਿਨ ਜਨ ਸਰਣੀ ਪਿਆ। ਨਾਨਕ ਨੇ ਇਹੋ ਜਿਹੇ ਪੁਰਸ਼ਾਂ ਦੀ ਸ਼ਰਨ ਸੰਭਾਲੀ ਹੈ। ਹਰ ਸਿਮਰਨ ਕਰ ਭਗਤ ਪ੍ਰਗਟਾਏ। ਰੱਬ ਦਾ ਭਜਨ ਕਰਨ ਨਾਲ, ਰੱਬ ਦਾ ਸਿਮਰਨ ਕਰਨ ਨਾਲ ਸਾਧੂ ਉਜਾਗਰ ਹੋ ਜਾਂਦੇ ਨੇ। ਹਰ ਸਿਮਰਨ ਲਗ ਵੇਦ ਉਪਾਏ। ਰੱਬ ਦੇ ਸਿਮਰਨ ਨਾਲ, ਹਰੀ ਦੇ ਸਿਮਰਨ ਨਾਲ ਵੇਦ ਰਚੇ ਗਏ ਨੇ। ਹਰ ਸਿਮਰਨ ਭਏ ਸਿੱਧ ਜਤੀ ਦਾਤੇ। ਅਕਾਲ ਪੁਰਖ ਵਾਹਿਗੁਰੂ ਦੇ ਸਿਮਰਨ ਨਾਲ ਇਨਸਾਨ ਪੂਰਨ ਪੁਰਸ਼, ਬ੍ਰਹਮਚਾਰੀ ਅਤੇ ਦਾਨੀ ਹੋ ਜਾਂਦਾ ਹੈ। ਹਰ ਸਿਮਰਨ ਨੀਚ ਚਹੁ ਕੁੰਟ ਜਾਤੇ। ਗੁਰੂ ਦੇ ਸਿਮਰਨ ਨਾਲ, ਪ੍ਰਭੂ ਦੇ ਸਿਮਰਨ ਨਾਲ ਆਦਮ ਚੋਹੀ ਪਾਸੇ, ਭਾਵ ਚਾਰੇ ਪਾਸੇ ਜਾਣੇ ਜਾਂਦੇ ਨੇ। ਉਸ ਦੇ ਜਿਹੜੇ ਗੁਣ ਨੇ ਉਹ ਚਾਰੇ ਪਾਸੇ ਜਾਣੇ ਜਾਣ ਲੱਗ ਪੈਂਦੇ ਨੇ। ਹਰ ਸਿਮਰਨ ਧਾਰੀ ਸਭ ਧਰਨਾ। ਪ੍ਰਭੂ ਦੇ ਸਿਮਰਨ ਨਾਲ ਸਾਰੀ ਧਰਤੀ ਸਥਾਪਨ ਹੋਈ ਹੋਈ ਹੈ। ਸਿਮਰ ਸਿਮਰ ਹਰ ਕਾਰਨ ਕਰਨਾ। ਯਾਦ ਕਰ, ਸਿਮਰ, ਉਸ ਪਰਮਾਤਮਾ ਨੂੰ ਸਿਮਰ ਜੋ ਰਚਨਾ ਦਾ ਹੇਤੂ ਹੈ, ਜੋ ਕਰਨ ਕਰਾਵਨ। ਗੁਰੂ ਜੀ ਆਖਦੇ ਨੇ, ਕਰਨ ਕਰਾਵਨ ਹਾਰ ਸੁਆਮੀ, ਸਗਲ ਘਟਾ ਕੇ ਅੰਤਰਜਾਮੀ। ਕਰਨ ਕਰਾਵਨ ਹਾਰ ਸੁਆਮੀ ਭਾਵ ਉਹ ਅਕਾਲ ਪੁਰਖ ਵਾਹਿਗੁਰੂ ਜੋ ਕਰਨ ਕਰਾਵਨ ਹੈ, ਜੋ ਸਾਰਾ ਕੁਝ ਕਰ ਰਿਹਾ ਹੈ। ਸਗਲ ਘਟਾ ਕੇ ਅੰਤਰਜਾਮੀ, ਉਹ ਸਾਰਿਆਂ ਦੇ ਅੰਦਰ ਦੀਆਂ ਜਾਣਦਾ ਹੈ, ਅੰਤਰਜਾਮੀ ਹੈ। ਹਰ ਸਿਮਰਨ ਕੀਓ ਸਗਲ ਆਕਾਰਾ। ਪ੍ਰਭੂ ਦੀ ਬੰਦਗੀ ਨਾਲ ਪ੍ਰਭੂ ਦੀ ਬੰਦਗੀ ਨਾਲ, ਪ੍ਰਭੂ ਨੂੰ ਸਿਮਰਨ ਨਾਲ ਸਾਰੀ ਰਚਨਾ ਰਚੀ ਹੈ। ਹਰ ਸਿਮਰਨ ਮਹਿ ਆਪ ਨਿਰੰਕਾਰਾ। ਰੂਪ ਰੰਗ ਵਹਿਣ ਸੁਆਮੀ ਖੁਦ ਉਸ ਜਗ੍ਹਾ ਵਿੱਚ ਹੈ, ਖੁਦ ਉਸ ਵਿੱਚ ਸਮਾਇਆ ਹੈ ਜਿੱਥੇ ਵਾਹਿਗੁਰੂ ਦਾ ਚਿੰਤਨ ਹੁੰਦਾ ਹੈ, ਜਿੱਥੇ ਵਾਹਿਗੁਰੂ ਨੂੰ ਸਿਮਰਿਆ ਜਾਂਦਾ ਹੈ। ਕਰ ਕਿਰਪਾ ਜਿਸ ਆਪ ਬੁਝਾਇਆ, ਜਿਸ ਨੂੰ ਆਪਣੀ ਦਇਆ ਨਾਲ ਉਹ ਸਿੱਖ ਮਤ ਪ੍ਰਦਾਨ ਕਰਦਾ ਹੈ। ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ। ਉਹ ਗੁਰੂ ਸਮਰਪਣ ਵਾਹਿਗੁਰੂ ਦੇ ਭਜਨ ਦੀ ਦਾਤ ਪਾ ਲੈਂਦਾ ਹੈ। ਕੇਵਲ ਹੀ ਕੇਵਲ ਉਹ ਹੀ ਮਨੁੱਖ ਉਸ ਪਰਮਾਤਮਾ ਦਾ ਸਿਮਰਨ ਪਾ ਲੈਂਦਾ। ਆਪ ਜੀ ਨੇ ਧੰਨ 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 ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤਿੰਨਾਂ ਦੀ ਪਵਿੱਤਰ ਰਸਨਾ ਤੋਂ ਉਚਾਰਨ ਬਾਣੀ ਸ੍ਰੀ ਸੁਖਮਨੀ ਸਾਹਿਬ ਦੇ ਪਹਿਲੇ ਸ਼ਲੋਕ ਦੀ ਕਥਾ ਸਰਵਣ ਕੀਤੀ ਹੈ, ਜਿਸ ਵਿੱਚ ਪੰਜਵੇਂ ਪਾਤਸ਼ਾਹ ਸਮਝਾਉਣਾ ਕਰਦੇ ਨੇ ਕਿ ਉਸ ਪਰਮਾਤਮਾ ਦੇ ਸਿਮਰਨ ਵਿੱਚ ਕੀ ਕੀ ਪ੍ਰਾਪਤ ਹੁੰਦਾ ਹੈ, ਕੀ ਕੀ ਬਰਕਤ ਹੈ, ਉਸ ਪਰਮਾਤਮਾ ਨੂੰ ਧਿਆਉਣ ਨਾਲ ਕੀ ਹੁੰਦਾ ਹੈ। ਉਸ ਪਰਮਾਤਮਾ ਨੂੰ ਧਿਆਉਣ ਨਾਲ ਜੰਮ ਛੱਡ ਜਾਂਦੇ ਨੇ, ਉਸ ਪਰਮਾਤਮਾ ਨੂੰ ਧਿਆਉਣ ਨਾਲ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ, ਉਸ ਪਰਮਾਤਮਾ ਨੂੰ ਧਿਆਉਣ ਨਾਲ ਸਾਨੂੰ ਸਾਡਾ ਸਹੀ ਮੋਲ ਪਤਾ ਲੱਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।